Next time no pressure right ball.
More, more, no pressure.
Press right match.
ਅੰਗਰੇਜ਼ੀ।
ਦੁੱਗਾਂ ਵਾਲੇ ਚੱਲ ਸਕਦਾ ਪ੍ਰੈਸ਼ਰ ਐਡੇ ਐਡੇ।
ਹਾਂ।
ਪਲੇਅਰ ਆ ਨਾ, ਵੱਡੇ ਪਲੇਅਰ ਚੱਲ ਜਾਂਦੇ ਆ।
ਇਹਨੇ ਪੰਜ ਪੰਜ ਵਾਲੀ ਰੇਡਾਂ ਪ੍ਰੈਸ਼ਰ ਲਿਆ ਨਹੀਂ ਇਹਨੇ ਉਸਤਾਦ।
ਨਹੀਂ, ਜੱਫਿਆਂ ਦਾ ਘੱਟ ਫਰਕ ਨਹੀਂ, ਆਪਣੇ ਪੰਜ ਜੱਫਿਆਂ ਦਾ ਫਰਕ ਆ।
ਕਿੰਨੇ ਦਾ?
5, 10, ਪੰਜ ਜੱਫੇ ਆ।
ਨਹੀਂ ਉਸਤਾਦ, ਤਿੰਨ ਦਾ।
ਪੰਜ, ਹਾਫ ਟਾਈਮ ਤੋਂ ਬਾਅਦ ਉੱਧਰ ਜੱਫਾ ਦੱਸ ਕਿਹਦਾ?
ਇੱਧਰ ਆਪਾਂ ਤਿੰਨ ਲਾਏ ਨੇ ਉਦੋਂ ਬਾਅਦ।
ਪੰਜ। ਇੱਕ ਮਣੀ ਨੂੰ, ਇੱਕ ਜਿੱਤਪਾਲ ਨੂੰ, ਦੋ ਗੁਰਪ੍ਰੀਤ ਨੂੰ, ਇੱਕ ਰਾਜੂ ਨੂੰ।
ਹਾਂ।
ਯਾਰ ਨਾ ਮੈਂ ਕੱਲਾ ਕੱਲਾ ਗਿਣੀ ਬੈਠਾ। ਹੁਣ ਐਂ ਵੀ ਦੱਸਾਂ ਕਿਹਨੇ ਕਿਹਨੇ ਲਾਏ। ਇੱਕ ਲੱਖੇ ਚੀਮੇ ਨੇ ਰਾਜੂ ਨੂੰ।
ਲੱਖਾ ਚੀਮਾ ਕਿੱਥੇ ਉਰੇ?
ਲੱਖੇ ਨੇ, ਕੋਨੇ ਆਪਣੇ ਦੂਜੇ ਉਹਨੇ ਲਾਇਆ ਰਾਜੂ ਨੂੰ।
ਕੋਠੇ ਜੱਟਾਂ ਵਾਲੇ ਨੇ। ਹਾਂ।
ਦੋ ਗੁਰਪ੍ਰੀਤ ਨੂੰ ਲਾਏ, ਯਾਦ ਨੇ?
ਹਾਂ।
ਇੱਕ ਮਣੀ ਨੂੰ ਲਾਇਆ ਮੈਂ।
ਹਾਂ।
ਇੱਕ ਲਾਇਆ ਉਹਨੇ ਕੋਠੇ ਜੱਟਾਂ ਵਾਲੇ ਨੇ ਚਿੱਤਪਾਲ ਨੂੰ ਮੇਰੇ ਤੇ।
ਚਿੱਤਪਾਲ, ਹਾਂ, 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 ਹਾਂ।
33, 43।
33।
ਪੰਜ ਜੱਫਿਆਂ ਦਾ ਫਰਕ ਸੀ, ਪਰ ਘੱਟ ਬੋਲਿਆ। ਪੰਜ ਜੱਫਿਆਂ ਦਾ ਫਰਕ ਸੀ ਆਪਣਾ, 33, 43 ਪੁਆਇੰਟ ਸੀ।
ਉਹ ਫਿਰ ਕਾਪੀ ਇੱਕ ਲਾਸਟ ਮਾਰੇ ਨੇ ਮੈਨੂੰ ਫੇਰ ਮੋੜਤਾ।
33, 43 ਪੁਆਇੰਟ ਸੀ ਲਾਸਟ।
ਇਹਨੇ ਰੋਕਤਾ, ਉਹ ਜਾਂਦਾ ਜਾਂਦਾ। ਮੈਂ ਇਹਨੂੰ ਕਿਹਾ ਮਾਂ ਨੂੰ ਪਾ ਲੈਣ ਦੇ।
ਰਿਸਕ ਕਾਹਨੂੰ ਲੈਣਾ ਯਾਰ, ਕੀ ਪਤਾ ਟਾਈਮ ਦਾ ਕਲੀਅਰ ਤਾਂ ਹੈ ਨਹੀਂ।
ਸੌਖਾ ਤਾਂ ਮੁੜਦਾ, ਜੇ ਜਾਵੇ ਤਾਂ ਮੁੜੇ, ਜਾਂਦਾ ਹੀ ਨਹੀਂ ਭੈਣ ਦਾ, ਕੂਕਾਂ ਮਰਵਾਈ ਜਾਂਦਾ।
ਰੇਡ।
ਰੌਲਾ ਪਵਾਈ ਜਾਂਦਾ ਯਾਰ, ਉਹ ਨਹੀਂ ਪਤਾ ਕੀ ਆ, ਜੱਫਾ ਖਾ ਜੂ। ਪਰ ਜਿਹੜੀ ਜਾਫੀ ਕੂਕ ਮਾਰਦੇ ਆਪਣੇ ਰੇਡਰ ਤੇ, ਮੈਨੂੰ ਨਹੀਂ ਵਧੀਆ ਲੱਗਦੀ।
ਅੱਜ ਤੱਕ ਹੁਣ ਆਪਣੇ
ਫਰੰਟ ਤੇ ਰੱਖ ਲਈ।
ਲੱਗਦਾ ਵੀ ਜਦੋਂ ਹਾਕ ਮਾਰ ਕੇ
ਪੰਜ ਜੱਫਿਆਂ ਦਾ ਫਰਕ ਆਪਣਾ ਨੰਬਰ ਉਹ ਸਹੀ ਹੈ, 43, 33, ਸਾਢੇ 43, 33 ਪੁਆਇੰਟ ਆ।
Okay, okay sir.
No bro.
ਲੱਗ ਹੋ ਗਈ ਜਦੋਂ।
ਮੇਰੀ ਗੱਲ ਸੁਣ ਯਾਰ, ਤੂੰ ਫੁੱਦੂ ਕੰਮ ਤਾਂ ਤੂੰ ਕਰਦਾ।
ਵੀਰ, ਮੇਰੀ ਗੱਲ ਸੁਣ, ਬੰਨੀ ਦੀ ਲਾਲ ਪੱਟੇ ਨਾਲ ਬੰਨੀ ਸੀ, ਜਦ ਸੱਤੂ ਦੀ ਕੈਂਚੀ ਪੱਟ ਕੇ ਆਇਆ ਨਾ, ਉਦੋਂ ਖੁੱਲ ਗਈ।
ਓਏ ਆ ਦੋਏ ਉਂਗਲਾਂ ਬੰਨ੍ਹਿਆ ਕਰ ਆਪਸ ਚ ਆ ਜਿਹੜੀ।
ਡਾਰਲਿੰਗ, ਦੋਏ ਬੰਨੀ ਆ ਤੇ ਸਾਰਾ ਕੁਝ ਉੱਪਰ ਚਿੱਟੀ ਪੱਟੀ ਬੰਨ੍ਹ ਕੇ ਉੱਪਰ ਦੀ ਲਾਲ ਲਾ ਕੇ ਗਿਆ, ਸੱਤੂ ਦੀ ਕੈਂਚੀ ਪੱਟ ਕੇ ਆਇਆ, ਉਦੋਂ ਖੁੱਲ ਗਈ।
ਹੁਣ ਸਾਨੂੰ ਪਾਉਣੀ ਪੈਣੀ ਆ।
ਹੈਗੀ ਬੈਂਡੇਜ, ਉਹ ਬੈਂਡੇਜ ਪਈ ਆ ਜਦੋਂ।
ਇਹਨਾਂ ਨਾਲ ਜਿਹੜੀ ਪਹਿਲਾਂ ਆਪਣੀ ਟੀਮ ਮੈਚ ਫਾਈਨਲ ਚ ਕੁਆਟਰ ਚ ਹਰਾਈ ਆ ਤੇ ਉਹਨਾਂ ਨਾਲ ਮੈਚ।
ਗੋਰੇ ਹੋਰਾਂ ਨਾਲ?
ਹਾਂ, ਗੋਰੇ ਨਾਲ।
ਨਹੀਂ,
ਨਹੀਂ, ਨਹੀਂ, ਨਹੀਂ, ਗੋਰੇ ਨਾਲ ਨਹੀਂ, ਦੂਜੀ ਨਹੀਂ, ਨਹੀਂ, ਰੂਬੀ ਵੀ ਨਹੀਂ ਆ ਜਿੱਤੇ, ਉਹਨਾਂ ਨਾਲ ਫਾਈਨਲ ਆ।
ਉਹ ਰੂਬੀ ਤਾਂ ਹਰਾਤੇ। ਰੂਬੀ ਹੋਰਾਂ ਨਾਲ।
ਰੂਬੀ ਹੋਣੀ ਨਹੀਂ ਜਿੱਤੇ।
ਉਹ ਰੂਬੀ ਹੋਣੀ ਹਾਰ ਗਏ।
ਰੂਬੀ ਹੋਣੀ ਅੱਜ ਹਾਰ ਗਏ।
ਜਿੱਤੇ ਆ।
ਉਹ ਰੂਬੀ ਹੋਣੀ ਜਿੱਤੇ ਆ।
ਜਿੱਤੇ ਆ ਬਾਈ।
ਬਾਮਾ ਲਾ ਰਹੇ ਇਕੱਠੇ ਹੋਏ ਫਿਰਦੇ ਆ।
ਯਾਰ, ਮੈਨੂੰ ਕਿਉਂ ਲੱਗਦਾ?
ਉਹ ਤਾਂ ਬਾਮ ਲਾ ਰਹੇ ਨੇ। ਉਹ ਦੇਖੋ।
ਉਹ ਅੱਛਾ।
ਉਹ ਰੂਬੀ ਉਹਨਾਂ ਨਾਲ ਆ ਯਾਰ।
ਰੂਬੀ ਉਹਨਾਂ ਨਾਲ ਆ। ਸਾਨੂੰ ਕਹਿੰਦੇ ਲਿਖਣੇ ਮੈਚ ਮੁੱਕਦਾ।
ਇਹ ਤਾਂ ਆਪਣੇ ਦੋ ਹਰੇ।
ਆਹੋ।
ਉਹ ਇੱਕ ਸੈਮੀ ਤਾਂ ਖੇਡੀ। ਕਦੀ ਕਿੱਟ ਪਾਇਆ ਨਾ।
ਉਸਤਾਦ, ਉਸਤਾਦ, ਇਹਨੇ ਕੱਪ ਚੱਕ ਲਿਆ ਸੀ ਤੂੰ ਉਹ ਸਟਾਪਰ।
ਜਿਵੇਂ ਮੇਰੇ ਕੋਲੇ ਲੱਭੀ ਬੇਨੜੇ ਦਾ 2010 ਵਾਲਾ ਬੈਟ ਰੇਡਰ ਵਰਲਡ ਕੱਪ ਵਾਲਾ ਪਿਆ। ਮੈਨੂੰ ਆਇਆ ਘਰੇ, ਕਹਿੰਦਾ ਬਾਈ ਰੇਡਰ ਵੀ ਨਿਕਲ ਗਿਆ ਕਿਤੇ, ਮੈਂ ਵਰਲਡ ਕੱਪ ਦਾ ਮੈਂ ਇੱਥੇ ਤਾਂ ਨਹੀਂ ਨਿਕਲਿਆ।
ਭਾਜੀ ਨਿਸ਼ਾਨੀ ਜੀ ਕੋਈ ਯਾਰ।
ਇੱਧਰ ਜੋਸ਼ ਆ ਗਿਆ ਆ, ਇੱਧਰ ਜੋਸ਼ ਆ ਗਿਆ, ਕਹਿੰਦੇ ਮੇਲੇ 'ਚ ਜੋਸ਼ ਆ ਗਿਆ ਇੱਧਰ ਕਬੱਡੀ ਦੇ ਕੇ ਆ। ਇਹ ਚੱਲ ਚੱਲ, 15 ਸੈਕਿੰਡ ਰਹਿ ਗਏ, ਚੱਲ ਚੱਲ।
ਉਹ ਵੀ ਆਪਾਂ ਕਰ ਲਈਏ। ਹੈਪੀ ਹੀਰ ਜੀ।
ਗੁਰੂ ਨਾਨਕ ਸੁਸਾਇਟੀ ਆਫ ਸਿੰਸਿਨੈਟੀ ਵੱਲੋਂ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਰੇ ਵਾਲਿਆਂ ਦੀ ਬਰਸੀ, 74ਵੀਂ ਬਰਸੀ ਮਨਾਈ ਜਾਊਗੀ 28, 29 ਤੇ 30 ਜੂਨ।
ਵਧਾਈਆਂ ਜੀ, ਵਧਾਈਆਂ।
ਸਭ ਨੂੰ ਸੱਦੇ ਦਿੱਤੇ ਜਾ ਰਹੇ ਨੇ।
ਵਧਾਈਆਂ ਕੋਚ ਸਾਹਿਬ।
ਵਧਾਈਆਂ ਹੋ ਗਈਆਂ।
26 ਤੇ ਗਲੈਡੀਏਟਰ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਬੇ ਏਰੀਏ ਦੀ ਟੀਮ ਦੇ ਪੁਆਇੰਟ ਰਹੇ ਆ 37। ਗਲੈਡੀਏਟਰ ਸੰਦੀਪ ਨੰਗਲ ਅੰਬੀਆਂ ਬੇ ਏਰੀਆ ਅੱਜ ਦੇ ਇਸ ਕਬੱਡੀ ਕੱਪ ਦੀ ਚੈਂਪੀਅਨ ਟੀਮ ਹੈ ਤੇ ਨਾਰਥ ਅਮਰੀਕਾ ਹਰਖੋਵਾਲ ਦੀ ਟੀਮ।